Hoshiarpur ਵਿੱਚ ਬੀਤੀ 9 ਸਤੰਬਰ ਨੂੰ ਮੁਹੱਲਾ ਨਿਊ ਦੀਪ ਨਗਰ ਵਿੱਚ ਹੋਏ ਹਰਵੀਰ ਸਿੰਘ ਕਤਲकांड ਮਾਮਲੇ ਵਿੱਚ ਪਰਿਵਾਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਐਡਵੋਕੇਟ ਅਸ਼ਵਨੀ ਕੁਮਾਰ ਵਰਮਾ ਵੀ ਹਾਜ਼ਰ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਹਰਵੀਰ ਦੇ ਪਿਤਾ ਅਮਨਦੀਪ ਸਿੰਘ ਦਾ ਕਹਿਣਾ ਹੈ ਕਿ Punjab and Haryana High Court ਵਿੱਚ ਇੱਕ ਵਕੀਲ ਵੱਲੋਂ ਰਿਪਰੈਜ਼ੈਂਟੇਸ਼ਨ ਪਟੀਸ਼ਨ ਦਾਇਰ ਕੀਤੀ ਗਈ ਹੈ, ਜੋ ਕਿ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਹੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕੋਈ ਵੀ ਵਕੀਲ ਸਾਡੀ ਮਰਜ਼ੀ ਤੋਂ ਬਿਨਾਂ ਕੋਈ ਵੀ ਫੈਸਲਾ ਨਾ ਲਵੇ।
ਜੀ ਸਰ, ਜਿਹੜੀ ਨਿਊਜ਼ ਚੱਲਦੀ ਪਈ ਉਹ ਸਾਰੀ ਫੇਕ ਹੈ ਜੀ। ਉਹ ਸਾਡੇ ਵੱਲੋਂ ਕੋਈ ਅਸੀਂ ਇੱਦਾਂ ਦਾ ਕੋਈ ਨਹੀਂ ਕੀਤਾ ਹੈਗਾ ਕੇਸ, ਕੋਈ ਉਹਨੂੰ ਲਾਇਆ ਨਹੀਂ, ਨਾ ਉਹਨੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਹੈ ਜੀ। ਉਹ ਸਾਰਾ ਕੁਝ ਫੇਕ ਹੈ ਜੀ।
ਵਕੀਲ ਸਾਹਿਬ ਨੇ ਤੁਹਾਡੇ ਤੱਕ ਪਹੁੰਚ ਕੀਤੀ ਜਦੋਂ ਉਹਨਾਂ ਨੇ ਕੋਈ ਰਿਪਰੈਜ਼ੈਂਟੇਸ਼ਨ ਰਿਟ ਫਾਈਲ ਕੀਤੀ ਹੈ? ਤੁਹਾਡੇ ਨਾਲ ਪਰਿਵਾਰ ਨਾਲ ਗੱਲਬਾਤ ਕੀਤੀ ਸੀ ਕੋਈ?
ਨਹੀਂ ਜੀ, ਸਾਡੇ ਕੋਲ ਨਹੀਂ ਕੋਈ ਆਇਆ ਜੀ।
ਤੁਹਾਡੇ ਨਾਲ ਫੋਨ ਵਗੈਰਾ ਤੇ ਗੱਲਬਾਤ ਹੋਈ ਹੋਵੇ?
ਕੁਛ ਵੀ ਨਹੀਂ ਜੀ, ਗੱਲ ਵੀ ਨਹੀਂ। ਅਸੀਂ ਵੀ ਸਗੋਂ ਸਾਨੂੰ ਆ ਫੇਸਬੁੱਕ 'ਤੇ ਪਤਾ ਲੱਗਾ ਜੀ ਵੀ ਇੱਦਾਂ ਇੱਦਾਂ ਕਰਕੇ ਸਾਡੇ ਵਕੀਲ ਸਾਹਿਬ ਨੇ ਦੱਸਿਆ ਵੀ ਕਿਸੇ ਨੇ ਵੀ ਆਹ ਕੀਤਾ ਆ। ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ ਹੈਗਾ ਜੀ।
ਕੋਈ ਰਿਟ ਦਾਇਰ ਕਰਨ ਤੋਂ ਬਾਅਦ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੋਵੇ ਜਾਂ ਫੋਨ ਫਾਨ ਆਇਆ ਹੋਵੇ?
ਨਹੀਂ ਜੀ, ਕੋਈ ਨਹੀਂ ਸਾਡੇ ਤੋਂ।
ਠੀਕ ਹੈ। ਤੇ ਅੱਜ ਤਰੀਕ ਸੀਗੀ ਕੇਸ ਦੀ?
ਸਾਡੇ ਕੋਲ ਨਹੀਂ। ਹਾਂਜੀ, ਅੱਜ ਤਰੀਕ ਸੀਗੀ ਜੀ ਅਤੇ ਅੱਜ ਉਹ fast trackcourt 'ਚ ਪਈ ਉਹਦਾ ਹੋਈ।
ਹਾਂਜੀ, ਤੇ ਕੀ ਉਹਦੇ ਵਿੱਚ ਸੁਣਵਾਈ?
ਇਸ ਮੌਕੇ ਤੇ ਵਕੀਲ ਅਸ਼ਵਨੀ ਕੁਮਾਰ ਵਰਮਾ ਦਾ ਕਹਿਣਾ ਹੈ ਕਿ ਇਹ ਮਾਮਲਾ ਹੁਣ fast trackcourt ਵਿੱਚ ਚਲਾ ਗਿਆ ਹੈ ਅਤੇ ਅਗਲੀ ਸੁਣਵਾਈ 8 ਅਕਤੂਬਰ ਨੂੰ ਹੋਵੇਗੀ।
ਅੱਜ ਜਿਹੜੀ ਤਰੀਕ ਸੀਗੀ ਉਸ 'ਚ ਅੱਜ ਪਹਿਲੀ ਤਰੀਕ ਸੀ ਸਾਡੀ ਜਿਹੜੀ fast trackcourt 'ਚ ਸੀਗੀ, ਤੇ ਮੁਕੱਦਮਾ ਆਲਰੇਡੀ ਜਿਹੜਾ ਹੈ fasttrackcourt 'ਚ ਚਲੇ ਗਿਆ ਜੀ, ਜੋ ਇੱਥੇ fast track court Madam Manpreet Kaur ਦੀ ਅਦਾਲਤ 'ਚ ਅੱਜ ਉੱਥੇ ਸਾਡੀ ਪਹਿਲੀ ਤਰੀਕ ਸੀਗੀ। ਤੇ ਦੋਸ਼ੀ ਨੂੰ ਉਹਦੇ ਮੁਤਾਬਕ ਅੱਜ ਵੀਡੀਓ ਕਾਨਫਰੈਂਸਿੰਗ ਨੂੰ ਫਿਜ਼ੀਕਲੀ ਨਹੀਂ ਲੈ ਕੇ ਆਇਆ, ਬਟ ਉਹ ਵੀਡੀਓ ਕਾਨਫਰੈਂਸਿੰਗ ਥਰੂ ਉਹਨੂੰ ਪੇਸ਼ ਕੀਤਾ ਗਿਆ ਕੋਰਟ 'ਚ। ਤੇ ਜਿਹੜੀ ਅਗਲੀ ਤਰੀਕ ਹੈ ਉਹ ਸਾਡੀ ਹੈ 8/10, 8 ਅਕਤੂਬਰ ਜਿਹੜੀ ਆ ਪਾ ਦਿੱਤੀ ਹੈ।
ਤੇ ਪੁਲਿਸ ਵੱਲੋਂ ਚਲਾਨ ਪੇਸ਼ ਕਰਨ ਦਾ ਜਿਹੜਾ ਕਿਹਾ ਗਿਆ ਸੀ ਕਿ ਜਲਦ ਤੋਂ ਜਲਦ ਕਰੋ।
ਬਿਲਕੁਲ, ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਕੱਲ੍ਹ ਵੀ ਅਸੀਂ ਜੋ ਇਨਵੈਸਟੀਗੇਸ਼ਨ 'ਚ ਜਿਹਦੇ ਬਿਆਨ ਬਿਊਨ ਵਗੈਰਾ ਆਪਾਂ ਕਰਾਉਣੇ ਹੁੰਦੇ ਆ, ਉਹ ਮਾਨਯੋਗ ਅਦਾਲਤ 'ਚ ਵੀ ਕਰਵਾਉਣੇ ਹੁੰਦੇ ਆ, ਉਹ ਵੀ ਕਰਵਾਏ ਆ, ਤੇ ਉਹ ਰੈਗੂਲਰ ਸਾਡਾ ਕੰਮ ਚੱਲ ਰਿਹਾ ਜੀ। ਇਨਵੈਸਟੀਗੇਸ਼ਨ ਰਿਪੋਰਟ ਵੀ ਜਲਦੀ ਪੇਸ਼ ਕੀਤੀ ਜਾਊਗੀ
ਜੀ। ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਕੋਈ, ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਪਟੀਸ਼ਨ ਫਾਈਲ ਕੀਤੀ ਹੈ ਤੇ ਉਸ ਨੂੰ ਲੈ ਕੇ ਪਰਿਵਾਰ ਨੂੰ ਕਿੰਤੂ ਪਰੰਤੂ ਹੈ ਕਿ ਸਾਡੀ ਸਹਿਮਤੀ ਤੋਂ ਬਿਨਾਂ ਕੀਤਾ ਗਿਆ ਜੀ, ਤੇ ਉਹਦਾ ਕੀ ਇਫੈਕਟ ਪੈ ਰਿਹਾ ਕੇਸ ਤੇ ਜੀ?
ਜੀ। ਜੀ ਹਾਂ, ਬਿਲਕੁਲ ਜੀ, ਉਹ ਰਿਪਰੈਜ਼ੈਂਟੇਸ਼ਨ ਦੀ ਇੱਕ ਨਿਊਜ਼ ਪਹਿਲਾਂ ਚੱਲੀ ਸੀਗੀ ਤੇ ਉਹ ਬਿਲਕੁਲ ਫੇਕ ਨਿਊਜ਼ ਹੈ। ਇੱਦਾਂ ਦੀ ਪਰਿਵਾਰ ਵੱਲੋਂ ਨਾ ਤਾਂ ਕੋਈ ਸਾਈਨ ਕੀਤੇ ਗਏ, ਨਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਕੋਈ ਅਥਾਰਟੀ ਦਿੱਤੀ ਗਈ ਤੇ ਨਾ ਹੀ ਇਹਨਾਂ ਨਾਲ ਕਦੀ ਕੋਈ ਕੰਟੈਕਟ ਹੋਇਆ। ਉਹ ਰਿਪਰੈਜ਼ੈਂਟੇਸ਼ਨ ਉਹ ਵਕੀਲ ਸਾਹਿਬ ਖੁਦ ਹੀ ਚਲਾ ਰਹੇ ਨੇ ਜਾਂ ਮੀਡੀਆ ਜਾਂ ਕੀ ਫੇਕ ਫੋਟੋ ਹੈ, ਇਹਦੇ ਬਾਰੇ ਨਾ ਮੇਰੀ ਨੌਲੇਜ ਹੈ, ਨਾ ਮੈਂ ਇਹਨਾਂ ਨੂੰ ਕਦੀ ਡਾਇਰੈਕਸ਼ਨ ਦਿੱਤੀ ਆ, ਨਾ ਮੇਰੇ ਨਾਲ ਕਦੀ ਉਹਨਾਂ ਦਾ ਕੰਟੈਕਟ ਹੋਇਆ। ਉਹ ਮੀਡੀਆ 'ਚ ਚੱਲ ਰਹੀ ਹੈ ਜੀ, ਉਹ ਪਤਾ ਨਹੀਂ ਕਿਵੇਂ ਚੱਲ ਰਹੀ ਹੈ, ਸਾਡੀ ਨੌਲੇਜ 'ਚ ਉਹਦੇ ਬਾਰੇ ਕੁਛ ਨਹੀਂ ਹੈ।
ਕਿਸੇ ਵੀ ਵਕੀਲ ਵੱਲੋਂ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਗਿਆ ਹੋਵੇ ਜਾਂ ਕੁਛ?
ਨਹੀਂ, ਮੇਰੇ ਨਾਲ ਉਹ ਬੰਦਾ ਜਿਹੜਾ ਸੀਗਾ ਕਦੀ ਕੰਟੈਕਟ 'ਚ ਨਹੀਂ ਆਇਆ, ਨਾ ਮੈਂ ਉਹਨੂੰ ਜਾਣਦਾ ਜੀ।
ਠੀਕ ਹੈ ਜੀ। ਤੇ ਪਰਿਵਾਰ ਤੱਕ ਪਹੁੰਚ ਕੀਤੀ ਉਹਨੇ ਜਾਂ ਪਰਿਵਾਰ ਨੇ ਉਹਦੇ ਤੱਕ ਪਹੁੰਚ ਕੀਤੀ ਹੋਵੇ ਕਿ ਭਾਈ ਸਾਡੀ ਸਹਿਮਤੀ ਤੋਂ ਬਿਨਾਂ, ਸਾਨੂੰ ਭਰੋਸੇ 'ਚ ਲਈ ਬਿਨਾਂ ਤੂੰ ਕਿਵੇਂ ਕਰ ਰਿਹਾ ਫਿਰ?
ਪਰਿਵਾਰ ਨਾਲ ਵੀ ਮੈਂ ਗੱਲ ਕੀਤੀ ਸੀਗੀ, ਪਰਿਵਾਰ ਵੱਲੋਂ ਵੀ ਮੈਨੂੰ ਇਹੀ ਦੱਸਿਆ ਗਿਆ ਕਿ ਸਾਡੇ ਵੱਲੋਂ ਨਾ ਕੋਈ ਅਥਾਰਟੀ ਦਿੱਤੀ ਗਈ, ਨਾ ਅਸੀਂ ਜਾਣਦੇ ਹਾਂ, ਨਾ ਹੀ ਉਹ ਨਿਊਜ਼ ਬਾਰੇ ਸਾਨੂੰ ਪਤਾ ਹੈ। ਇਹਨਾਂ ਨੇ ਵੀ ਮੀਡੀਆ 'ਚ ਹੀ ਨਿਊਜ਼ ਦੇਖੀ ਸੀਗੀ ਉਹ ਕਿ ਉਹ ਜਿਹੜੀ ਫੋਟੋ ਇੱਕ ਚੱਲ ਰਹੀ ਹੈ, ਕੋਈ ਗੌਰਵ ਅਰੋੜਾ ਵਕੀਲ ਸਾਹਿਬ ਨੇ, ਉਹਨਾਂ ਵੱਲੋਂ ਚੱਲ ਰਹੀ ਹੈ, ਤੇ ਇਹਨਾਂ ਵੱਲੋਂ ਵੀ ਕੋਈ ਅਥਾਰਟੀ ਨਹੀਂ ਆ ਜੀ ਤੇ ਮੇਰੇ ਵੱਲੋਂ ਵੀ ਕੋਈ ਅਥਾਰਟੀ ਨਹੀਂ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।